ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਭਾਣਾ, ਫਰੀਦਕੋਟ ਜ਼ਿਲ੍ਹਾ ਇਸ ਪਿੰਡ ਨੂੰ ਪੈਂਦਾ। ਫਰੀਦਕੋਟ ਤੋਂ ਕਾਲਜ ਵਾਲੀ ਸੜਕ ਜਿਹੜੀ ਚਹਿਲ ਰੋਡ ਵੱਜਦਾ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਚਹਿਲ ਇੱਕ ਪਾਸੇ ਹੈ, ਦੂਜੇ ਪਾਸੇ ਚਮੇਲੀ ਕੋਟ ਸੁਖੀਆ, ਇੱਕ ਪਾਸੇ ਢੁੱਡੀ ਵੀ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਗਾਂ ਦੋਸਤੋ, ਇਹ ਵੀ ਬਹੁਤ ਸੋਹਣੀ ਹੈ ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ, ਬਿਲਕੁਲ ਹੀ ਤਾਜ਼ੀ ਸੂਈ ਹੈ, ਕਿਉਂਕਿ ਇਹਦੀ ਜੇਰ ਜਿਹੜੀ ਬਾਈ ਨੇ ਸਿੱਟੀ ਨਹੀਂ, ਉਹ ਸਾਹਮਣੇ ਢੇਰੀ ਜਿਹੜੀ ਦਿਸਦੀ ਹੈ ਉਹਦੇ ਉੱਤੇ ਪਈ ਹੈ। ਚੰਗਾ ਥਣ ਦਿਸਦਾ, ਕੁਛ ਦੁੱਧ ਚੋਇਆ ਵਿਆ, ਬਾਕੀ ਕੀ ਇਹਦੀ ਇਨਫੋਰਮੇਸ਼ਨ ਉਹ ਸਾਰੀ ਬਾਈ ਦੱਸੂਗਾ ਆਪਾਂ ਨੂੰ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਇਹ ਗਾਂ ਪਸੰਦ ਆ ਜੋ ਵੀਰ ਤਸੱਲੀ ਕਰ ਸਕਦਾ। ਖਾਸ ਗੱਲ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਹਿਣ ਦੀ ਵੀ ਜਿਹੜੀ ਗਾਂ ਵੱਛੀ ਵਾਲੀ ਹੁੰਦੀ ਹੈ ਨਾ, ਉਹਦੇ ਤੇ ਥੋੜ੍ਹੀ ਬਹੁਤੀ ਕੀਮਤ ਵੱਧ ਵੀ ਇਨਵੈਸਟ ਹੁੰਦੀ ਹੈ ਕਰ ਲਿਆ ਕਰੋ, ਕਿਉਂਕਿ ਡੇਢ ਸਾਲ ਦੀ ਵੱਛੀ ਜਿਹੜੀ ਉਹ ਸੂ ਪੈਂਦੀ ਹੈ, ਅਠਾਰਾਂ ਤੋਂ ਵੀਹ ਮਹੀਨਿਆਂ ਦੇ ਵਿੱਚ ਬੱਚੇ ਨੂੰ ਜਨਮ ਦੇ ਦਿੰਦੀ ਹੈ, ਸੋ ਗਾਂ ਬਣ ਜਾਂਦੀ, ਕਹਿਣ ਦਾ ਭਾਵ ਇੰਨੇ ਕੁ ਟਾਈਮ 'ਚ। ਤੇ ਜੇ ਵੱਛਾ ਹੋਵੇ ਤਾਂ ਉਹਨੂੰ ਦੁੱਧ ਪਿਆਉਣਾ ਹੀ ਪੈਂਦਾ, ਕਿਉਂਕਿ ਜੀ ਰੱਬ ਦਾ ਦਿੱਤਾ ਵਿਆ, ਪਰ ਉਹਦੀ ਵੈਲਿਊ ਕੋਈ ਨਹੀਂ, ਉਹਨੂੰ ਛੱਡਣਾ ਪੈਂਦਾ। ਸੋ ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਤੋਰਾਂਗੇ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਇੱਕ ਨਾਗ ਹੀ ਦਿਖਾਵਾਂਗੇ ਆਪਾਂ।
ਹਾਂਜੀ ਬਾਈ ਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ, ਤੇ ਸੁਬਾਹ ਇੱਕ ਵਜੇ ਸੂਈ ਆ।
ਠੀਕ ਹੈ, ਸਵੇਰ ਇੱਕ ਵਜੇ ਸੂਈ, ਦੂਜਾ ਸੂਆ।
ਹਾਂ ਤੇ ਹਾਂ ਤੇ ਮੰਨ ਕੇ ਚਲੋ ਵੀ ਸਾਢੇ ਚਾਰ ਪੰਜ ਵਜੇ ਜੇਰ ਪੈ ਗਈ ਸੀ, ਤੇ ਸਾਢੇ ਸੱਤ ਵਜੇ ਮੰਨ ਕੇ ਚਲੋ ਸਾਢੇ ਪੰਜ ਛੇ ਕਿਲੋ ਦੁੱਧ ਆਪਾਂ ਚੋਇਆ ਥੱਲੋਂ।
ਠੀਕ ਹੈ, ਸਾਢੇ ਪੰਜ ਛੇ ਕਿਲੋ ਵਾਂਗੂ ਦੁੱਧ ਚੋ।
ਬੱਚੇ ਨੂੰ ਨਹੀਂ ਛੱਡਿਆ, ਬੱਚੇ ਨੂੰ ਨਿੱਪਲ ਪਿਆਇਆ ਤੇ ਚੋ ਲਿਆ ਸੀਗਾ।
ਠੀਕ ਹੈ, ਠੀਕ ਹੈ, ਇੰਨਾ ਦੁੱਧ ਚੋ ਲਿਆ ਸੀ।
ਹਾਂ, ਦੁੱਧ ਮਾਲਕ ਨੇ ਦੱਸਣਾ ਪਹਿਲਾਂ ਨੇ ਅਠਾਈ ਕਿਲੋ ਦਿੱਤਾ ਬਾਈ, ਤੀਹ ਪਲੱਸ ਆਰਾਮ ਨਾਲ ਨਾਰਮਲ ਦੁੱਧ ਦੇ ਦੂ।
ਠੀਕ ਹੈ, ਬੱਚਾ ਵੱਛੀ ਹੈ, ਵੱਛੀ ਦਾ ਕੋਈ ਸੀਮਨ ਡਿਟੇਲ ਦੱਸੀ?
ਹਾਂ ਬੱਚੀ ਆ ਡੈਨਮਾਰਕ ਦਾ ਆਂਦੇ, ਪਰ ਮੰਨ ਕੇ ਧਿਆਨ ਨਹੀਂ ਦਿੱਤਾ ਵੀ ਕਿਹੜੇ ਬੁੱਲ ਦਾ ਦੱਸਦੇ ਸੀ, ਪਰ ਡੈਨਮਾਰਕ ਦਾ ਦੱਸਿਆ।
ਠੀਕ ਹੈ, ਅੱਛਾ, ਸੀਮਨ ਡੈਨਮਾਰਕ ਕੰਪਨੀ ਦਾ ਸੀ।
ਹਾਂਜੀ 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 ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰਹਿਣੀ ਜਸਵੰਤ?
ਡਿਮਾਂਡ ਇਹਦੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਬਾਈ।
ਤੋਰੀਏ ਨੂੰ।
ਹਾਂਜੀ
ਸੋ ਦੋਸਤੋ, ਡਿਮਾਂਡ ਇੱਕ ਲੱਖ ਦਸ ਹਜ਼ਾਰ ਹੈ। ਦਸ ਹਜ਼ਾਰ ਤਾਂ ਤੁਸੀਂ ਵੱਛੀ ਦਾ ਹੀ ਸਾਈਡ ਤੇ ਕੱਢ ਦਿਓ। ਬਹੁਤ ਸਾਰੇ ਵੀਰਾਂ ਦੇ ਇਸ ਵਾਰ ਫੋਨ ਵੀ ਆਏ ਆ, ਵੱਛੀਆਂ ਖਰੀਦਦੇ ਵੀ ਆ ਵੀਰ। ਵੈਲਿਊ ਹੈ ਜੰਮਦੀ ਵੱਛੀ ਦੀ ਅੱਜ ਦੇ ਟਾਈਮ 'ਚ ਪੂਰੀ ਕਦਰ ਹੈ, ਕਿਉਂਕਿ ਗਾਵਾਂ ਦੇ ਰੇਟ ਬਹੁਤ ਹੈ। ਇੱਕ ਲੱਖ ਦਸ ਹਜ਼ਾਰ ਡਿਮਾਂਡ ਹੈ, ਫਿਕਸ ਨਹੀਂ ਗਾ ਰੇਟ, ਮਾਨਤਾਨ ਕਰ ਦੂਗਾ ਬਾਈ ਵਿੱਚੋਂ। ਤੁਸੀਂ ਆ ਕੇ ਦੇਖਿਓ, ਗਾਂ ਨੂੰ ਪਸੰਦ ਕਰਿਓ। ਹਵਾਨੇ ਦਾ ਆਕਾਰ ਹੁਣ ਵੀ ਪੂਰਾ ਭਰਿਆ ਹੋਇਆ ਹੈ, ਹਾਲਾਂਕਿ ਪੰਜ ਸਾਢੇ ਪੰਜ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਵੀ ਇਹਦਾ ਚੋਇਆ ਹੋਇਆ। ਵੱਛੀ ਦੀ ਗਰੋਥ ਦੇਖੋ, ਜੰਮਦੀ ਵੱਛੀ ਦੀ, ਬਹੁਤ ਸੋਹਣਾ ਇਹਦਾ ਢਾਂਚਾ ਹੈ। ਸੋ ਦੋਸਤੋ, ਇਹ ਗਾਂ ਬਿਲਕੁਲ ਤਾਜ਼ੀ ਸੂਈ ਵੀ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਕੱਦ ਕਾਠ 'ਚ ਹੈ। ਦੁੱਧ ਬਾਈ ਕਹਿੰਦਾ ਵੀ ਤੀਹ ਪਲੱਸ ਆਸ ਹੈ, ਦੇ ਵੀ ਦੇਣਾ, ਕਿਉਂਕਿ ਢਾਂਚਾ ਵੱਡਾ, ਥਣ ਸੋਹਣੇ ਆ, ਮੋਟੇ ਥਣ ਹੈ, ਹਵਾਨਾ ਚੰਗਾ। ਤੇ ਮੈਨੂੰ ਤਾਂ ਖਾਸ ਚੀਜ਼ ਇਹੀ ਲੱਗਦੀ ਹੁੰਦੀ ਹੈ ਵੀ ਜਿਹੜੀ ਗਾਂ ਨਾਲ ਵੱਛੀ ਆ ਜੇ, ਉਹਦਾ ਫਾਇਦਾ ਹੋ ਜਾਂਦਾ, ਕਿਉਂਕਿ ਵੱਛੀਆਂ ਛੇਤੀ ਤਿਆਰ ਹੁੰਦੀਆਂ। ਵੀਡੀਓ ਦੇ ਵਿੱਚ ਹੀ ਦੱਸੋ ਧਾਰਾਂ ਵੀ ਮਾਰ ਕੇ ਦਿਖਾ ਦਿੰਨੇ ਆ।
ਨਿਆਣਾ ਪਾਲਿਆ ਗਾਂ ਦੁੱਧ ਵਾਲੇ ਪੱਖ ਤੋਂ ਇਦਾਂ ਦੇ ਪਸ਼ੂ ਹੁੰਦੇ ਆ ਵੀ ਇਹ ਕਰਮਾਂ ਵਾਲੇ ਪੈਰ ਉਦੋਂ ਸੈੱਟ ਕਰਕੇ ਖੜ ਜਾਂਦੇ ਆ ਜਦੋਂ ਨਿਆਣਾ ਪੈ ਜੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਮਿਲਕਿੰਗ ਹੋਊਗੀ। ਕੱਲੀਆਂ ਧਾਰਾਂ ਹੀ ਮਾਰਨੀਆਂ ਦੋਸਤੋ, ਦੁੱਧ ਇਹਦਾ ਕੁਛ ਚੋਇਆ ਵਿਆ ਹੀ ਆ ਬਾਈ ਨੇ। ਸੋ ਤੁਹਾਨੂੰ ਸਿਰਫ ਥਣੋਂ ਪਾਸ ਕਰਾ ਦਿੰਦੇ ਆ। ਮੈਂ ਪਰਲੇ ਹੱਥ ਬੈਠ ਜਾਂਦਾ ਤਾਂ ਕਿ ਇੱਧਰਲੇ ਪਾਸਿਓਂ ਤੁਹਾਨੂੰ ਧਾਰਾਂ ਸਹੀ ਦਿਸਦੀਆਂ ਰਹਿਣ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਹੁਣ ਭਲੂਣ 'ਚ ਜ਼ਰੂਰ ਥਣ ਦਿਸਦਾ। ਧਾਰ ਸਾਫ਼ ਸੁਥਰੀ ਹੈ ਅਗਲੇ ਥਣਾਂ ਦੇ ਵਿੱਚੋਂ। ਜਸੰਤ ਪਿਛਲੇ ਥਣਾਂ 'ਚੋਂ ਮਾਰੀ ਬਾਈ ਧਾਰ। ਸੋ ਇਹ ਪਿਛਲੇ ਥਣਾਂ 'ਚ ਦੋਸਤੋ ਧਾਰ ਤੁਸੀਂ ਦੇਖ ਸਕਦੇ ਹੋ। ਛੱਡ ਦੇ ਬਾਈ। ਸੋ ਭਲੂਣ ਆ ਦੋਸਤੋ ਥਣਾਂ ਦੇ ਉੱਤੇ, ਵੈਸੇ ਥਣ ਹੱਥੀਂ ਚਵਾਈ ਵਾਲਾ ਬਹੁਤ ਵਧੀਆ ਨਿਕਲੂਗਾ, ਇਹੀ ਆਸ ਹੈ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਓਗੇ। ਜੇਰ ਬਾਰੇ ਮੈਂ ਗੱਲ ਕੀਤੀ ਸੀ, ਇੱਧਰ ਢੇਰੀ ਤੇ ਪਈ ਹੈ। ਧੰਨਵਾਦ।